ਅੱਗੇ ਵਧਾਂਗੇ। ਪੰਜਾਬ ਕਾਂਗਰਸ ਦਾ ਵਫਦ ਰਾਜਪਾਲ ਨੂੰ ਮਿਲਿਆ। ਜੀ ਹਾਂ, ਮਾਈਨਿੰਗ ਅਤੇ ਕਾਨੂੰਨ ਵਿਵਸਥਾ ਦਾ ਮੁੱਦਾ ਚੁੱਕਿਆ ਗਿਆ। ਠੇਕੇਦਾਰਾਂ ਦੇ ਨਾਲ ਸਰਕਾਰ ਦੀ ਮਿਲੀ ਭੁਗਤ ਹੈ, ਪ੍ਰਤਾਪ ਬਾਜਵਾ ਨੇ ਇਹ ਇਲਜ਼ਾਮ ਲਗਾਏ ਨੇ। 19,875 ਕਰੋੜ ਰੁਪਏ ਦੀ ਲੁੱਟ ਹੋਈ ਹੈ, ਇਹ ਇਲਜ਼ਾਮ ਪ੍ਰਤਾਪ ਬਾਜਵਾ ਲਗਾਉਂਦੇ ਵਿਖਾਈ ਦਿੱਤੇ। ਜੀ ਹਾਂ, ਇੱਕ ਵਾਰ ਮੁੜ ਤੋਂ ਤੁਹਾਨੂੰ ਦੱਸ ਦਈਏ, ਇਹ ਵਫਦ ਅੱਜ ਰਾਜਪਾਲ ਨੂੰ ਸ਼ਿਕਾਇਤ ਲੈ ਕੇ ਪਹੁੰਚਿਆ ਸੀ। ਰਾਜਪਾਲ ਦੇ ਸਾਹਮਣੇ ਸਰਕਾਰ ਦੀ ਸ਼ਿਕਾਇਤ ਇੱਕ ਢੰਗ ਦੀ ਰੱਖੀ ਗਈ ਹੈ ਕਾਂਗਰਸ ਦੇ ਵਫਦ ਵੱਲੋਂ। ਤੁਹਾਨੂੰ ਦੱਸ ਦਈਏ, ਕਾਨੂੰਨ ਵਿਵਸਥਾ ਅਤੇ ਨਾਜਾਇਜ਼ ਮਾਈਨਿੰਗ ਦਾ ਮੁੱਦਾ ਗਵਰਨਰ ਦੇ ਸਾਹਮਣੇ ਚੁੱਕਿਆ ਗਿਆ। ਪ੍ਰਤਾਪ ਬਾਜਵਾ ਦਾ ਬਿਆਨ ਹੈ, ਉਹਨਾਂ ਦਾ ਕਹਿਣਾ ਕਿ ਠੇਕੇਦਾਰਾਂ ਦੇ ਨਾਲ ਸਰਕਾਰ ਦੀ ਮਿਲੀ ਭੁਗਤ ਹੈ।
ਸਰਕਾਰ ਹਜ਼ਾਰਾਂ ਕਈ ਕਰੋੜਾਂ ਰੁਪਇਆਂ ਦਾ ਵੱਡਾ ਘਪਲਾ ਪਾਇਆ ਗਿਆ ਤੇ ਚੀਫ ਮਿਨਿਸਟਰ ਇਹਨਾਂ ਦਾ ਮਨੀਸ਼ ਸਿਸੋਦੀਆ ਗ੍ਰਿਫਤਾਰ ਕੀਤਾ ਗਿਆ। ਤੇ ਆਪ ਦੀ ਲੀਡਰਸ਼ਿਪ ਨੇ ਜੋ ਕੁਝ ਵੀ ਕੀਤਾ, ਉਹ ਦਿੱਲੀ ਤੋਂ ਹੀ ਵੱਡੇ ਪੈਮਾਨੇ ਤੇ। ਇਸ ਗੱਲ ਕਾਰਨ ਸਾਡੀ ਡਿਮਾਂਡ ਹੈ ਉਹਨਾਂ ਕੋਲੋਂ, ਅਸੀਂ ਕਿਸੇ ਸੈਂਟਰ ਏਜੰਸੀ ਤੋਂ ਇਹਦੀ ਪ੍ਰੋਬ ਨਹੀਂ ਚਾਹੁੰਦੇ, ਅਸੀਂ ਇਹਦਾ ਪ੍ਰੋਬ ਚਾਹੁੰਦੇ sitting Punjab and Haryana High Court ਦੇ ਸਿਟਿੰਗ ਜੱਜ ਕੋਲੋਂ, ਐਂਡ ਟਾਈਮ ਬਾਉਂਡ ਹੋਏ, ਲਿਮਿਟਲੈਸ ਟਾਈਮ ਨੂੰ ਨਾ ਚੱਲਦਾ ਰਹੇ ਕਿ ਕਈ ਸਾਲ ਗੁਜ਼ਰ ਜਾਣ। Within a span of couple of months ਇਹ ਕਰਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਜਾਏ। ਨੰਬਰ 2, ਮਾਈਨਿੰਗ ਪਾਲਿਸੀ। ਇਹਨਾਂ ਦੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਦੀ ਗਾਰੰਟੀ ਸੀ ਸਮੁੱਚੇ ਪੰਜਾਬ ਨੂੰ ਕਿ 20,000 ਕਰੋੜ ਰੁਪਈਆ ਮਿਨੀਮਮ ਮੈਂ ਹਰ ਸਾਲ ਕੱਢ ਕੇ ਦੇਵਾਂਗਾ। ਤੁਸੀਂ ਹੈਰਾਨ ਹੋਵੋਗੇ, 7 ਮਹੀਨੇ ਠੇਕੇਦਾਰਾਂ ਨੇ ਚਲਾਈ ਇਹ ਮਾਈਨਿੰਗ, ਉਹਨਾਂ ਤੋਂ ਮਿਲਿਆ 70 ਕਰੋੜ ਰੁਪਈਆ। 5 ਮਹੀਨੇ ਸਰਕਾਰ ਨੇ ਖੁਦ ਆਪਣੇ ਮਹਿਕਮਿਆਂ ਦੇ ਜ਼ਰੀਏ ਬਾਕੀ ਮਹਿਕਮਿਆਂ ਕੋਲੋਂ ਅਫਸਰ ਲੈ ਕੇ ਮਾਈਨਿੰਗ ਚਲਾਈ। ਉਹ ਤਕਰੀਬਨ ਟੋਟਲ ਦੇ ਵਿੱਚ ਇਹਨਾਂ ਕੋਲ 135 ਤੋਂ 40 ਕਰੋੜ ਰੁਪਇਆ ਇਕੱਠਾ ਹੋਇਆ, ਜਿੱਥੇ ਪ੍ਰੋਮਿਸ ਕੀਤਾ ਗਿਆ ਸੀ 20,000 ਕਰੋੜ। ਤੋਂ ਅਸੀਂ ਮੰਗ ਕੀਤੀ ਹੈ ਕਿ 19,875 ਕਰੋੜ ਰੁਪਇਆ ਮਿਸਿੰਗ ਇਹਦੇ 'ਚ। ਇਹ ਲੱਭੋ ਕੌਣ ਆਦਮੀ ਜਿਹਦੇ ਤੇ ਸੀਬੀਆਈ ਦੀ ਇਨਕੁਆਇਰੀ ਚੱਲਦੀ ਹੈ ਰੋਪੜ ਦੀ, ਕੋਈ ਜੰਮੂ ਦਾ ਚੌਧਰੀ ਹੈ, ਉਹ ਇਹ ਚੌਧਰੀ ਇਹਨਾਂ ਨੇ ਵੀ ਅਪਣਾ ਲਏ। ਮੈਂਬਰ ਆਫ ਪਾਰਲੀਮੈਂਟ ਨੇ ਰਾਜ ਸਭਾ ਦੇ ਅਸ਼ੋਕ ਮਿੱਤਲ, ਜਿਹੜੇ ਮਾਲਕ ਨੇ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ, ਉਹਨਾਂ ਦੇ ਕੈਂਪਸ ਦੇ ਵਿੱਚ ਜ਼ਮੀਨ ਹੈ ਤਕਰੀਬਨ 100 ਕਰੋੜ ਰੁਪਏ ਦੀ। ਉਹਦੀ ਅਸੀਂ ਇਹਨਾਂ ਨੂੰ ਕਿਹਾ ਉਹਦੀ ਵੀ ਜਾਂਚ ਕਰਵਾਈ ਜਾਏ, ਗਵਰਨਮੈਂਟ ਦੀ ਲੈਂਡ ਹੈ। ਸੈਕੰਡ, ਬਲਬੀਰ ਸਿੰਘ ਸੀਚੇਵਾਲ, ਉਹ ਵੀ ਐਮਪੀ ਹੈ ਆਪ ਦਾ, ਉਹਦੀ ਵੀ ਜਾਂਚ ਕਰਵਾਈ ਜਾਏ। ਉਹਦੇ ਕੋਲ ਵੀ ਜ਼ਮੀਨ ਜਿਹੜੀ ਹੈ ਪੰਚਾਇਤ ਦੀ ਹੈ, ਉਹ ਵੀ ਕਈ ਕਰੋੜਾਂ ਰੁਪਇਆਂ ਦੀ। ਡਿਮਾਂਡ ਕਰ ਰਹੇ ਗਵਰਨਰ ਸਾਹਿਬ ਨੂੰ ਵੀ ਅਸੀਂ ਇਹ ਗੱਲ ਕਹੀ ਕਿ ਫੌਜਾ ਸਿੰਘ ਸਰਾਰੀ ਦੀ ਆਡੀਓ ਜਨਤਕ ਹੋ ਚੁੱਕੀ ਹੈ, ਉਹਦੇ ਪੀਏ ਦੇ ਬਿਆਨ ਜਨਤਕ ਹੋ ਚੁੱਕੇ ਨੇ। ਅਜੇ ਤੱਕ ਵਿਜੀਲੈਂਸ ਨੇ ਉਹਦੇ ਪੀਏ ਨੂੰ ਤੇ ਫਰਾਰੀ ਨੂੰ ਇਨਵੈਸਟੀਗੇਸ਼ਨ ਵਾਸਤੇ ਕਿਉਂ ਨਹੀਂ ਬੁਲਾਇਆ, ਕਿਉਂ ਕੇਸ ਰਜਿਸਟਰ ਨਹੀਂ ਕੀਤਾ ਗਿਆ? ਇਹ ਸਾਡੀਆਂ ਪੰਜ ਵੱਡੀਆਂ ਜਿਹੜੀ ਅਸੀਂ ਆਪਣੇ ਵੱਲੋਂ ਉਹਨਾਂ ਨੂੰ ਗੁਜ਼ਾਰਿਸ਼ ਕਰਕੇ ਆਏ, ਇਹਨਾਂ ਤੇ ਸੀ ਕਿ ਇਹਦੇ ਵਿੱਚ ਜਸਟਿਸ ਪੰਜਾਬ ਦੇ ਲੋਕ ਜਸਟਿਸ।
ਤੇ ਕਾਂਗਰਸ ਦਾ ਵਫਦ ਅੱਜ ਰਾਜਪਾਲ ਨੂੰ ਮਿਲਣ ਦੇ ਲਈ ਪਹੁੰਚਿਆ, ਵੱਖ-ਵੱਖ ਮੁੱਦੇ ਚੁੱਕੇ ਗਏ ਨੇ। ਸਾਡੇ ਨਾਲ ਸਾਡੇ ਸਹਿਯੋਗੀ ਰਮਨ ਇਸ ਵੇਲੇ ਜੁੜ ਚੁੱਕੇ ਨੇ। ਇਸੇ ਖਬਰ ਤੇ ਹੋਰ ਗੱਲਬਾਤ ਲਈ ਸਿੱਧਾ ਰੁਖ ਕਰਾਂਗੇ। ਰਮਨ, ਜਾਣਨਾ ਚਾਹਾਂਗੇ ਵੱਖ-ਵੱਖ ਮੁੱਦੇ ਅੱਜ ਜਿਹੜੇ ਚੁੱਕੇ ਗਏ ਨੇ, ਕੀ ਕੁਝ ਸਿੱਟਾ ਨਿਕਲਦਾ ਵਿਖਾਈ ਦੇ ਰਿਹਾ, ਕਿਹੜੇ-ਕਿਹੜੇ ਮੁੱਦੇ ਲੈ ਕੇ ਅੱਜ ਕਾਂਗਰਸ ਦਾ ਵਫਦ ਗਵਰਨਰ ਹਾਊਸ ਪਹੁੰਚਿਆ ਸੀ?
ਬਿਲਕੁਲ ਅਮਿਤ, ਤਮਾਮ ਵਿਰੋਧੀ ਧਿਰਾਂ ਨੇ ਜਿਹੜਾ ਹੈਗਾ ਹੁਣ ਸਰਕਾਰ ਨੂੰ ਘੇਰਨਾ ਸ਼ੁਰੂ ਕਰ ਦਿੱਤਾ ਹੈ। ਅੱਜ ਪੰਜਾਬ ਗਵਰਨਰ ਨੂੰ ਪੰਜਾਬ ਕਾਂਗਰਸ ਦਾ ਵਫਦ ਵੀ ਮਿਲਿਆ, ਜਿਸ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਰੰਧਾਵਾ ਔਰ ਅਰੁਣਾ ਚੌਧਰੀ ਖਾਸ ਤੌਰ ਤੇ ਸ਼ਾਮਲ ਰਹੇ। ਔਰ ਜਿੱਥੇ ਲੀਕਰ ਪਾਲਿਸੀ ਨੂੰ ਲੈ ਕੇ ਸਰਕਾਰ ਨੂੰ ਕਟਹਿਰੇ ਦੇ ਵਿੱਚ ਖੜਾ ਕੀਤਾ, ਉੱਥੇ ਹੀ ਮਾਈਨਿੰਗ ਪਾਲਿਸੀ ਨੂੰ ਔਰ ਮਾਈਨਿੰਗ ਦੇ ਵਿੱਚ ਕਰੋੜਾਂ ਰੁਪਏ ਦੀ ਜਿਹੜੀ ਲੁੱਟ ਖਸੁੱਟ ਹੋਈ, ਉਸ ਨੂੰ ਲੈ ਕੇ ਜੁਡੀਸ਼ਰੀ ਕਮਿਸ਼ਨ ਜਿਹੜੀ ਅੱਗੇ ਬਿਠਾਉਣ ਦੀ ਮੰਗ ਕੀਤੀ ਔਰ ਹਾਈ ਕੋਰਟ ਦੇ ਸਿਟਿੰਗ ਜੱਜ ਤੋਂ ਇਨਕੁਆਇਰੀ ਦੀ ਮੰਗ ਕੀਤੀ ਗਈ ਹੈ। ਔਰ ਲੀਕਰ ਪਾਲਿਸੀ ਨੂੰ ਲੈ ਕੇ ਸਿੱਧੇ ਤੌਰ ਤੇ ਮੁੱਖ ਮੰਤਰੀ ਤੇ ਸਵਾਲ ਖੜੇ ਕੀਤੇ ਨੇ ਕਿ ਜਿਸ ਤਰੀਕੇ ਨਾਲ ਦਿੱਲੀ ਦੇ ਵਿੱਚ ਮਨੀਸ਼ ਸਿਸੋਦੀਆ ਨੂੰ ਗ੍ਰਿਫਤਾਰ ਕੀਤਾ ਗਿਆ, ਉਸੇ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਬੈਠੇ ਉਹਨਾਂ ਲੋਕਾਂ ਵੱਲੋਂ ਉਹਨਾਂ ਲੋਕਾਂ ਦੇ ਲਈ ਪਾਲਿਸੀ ਬਣਾਈ ਗਈ ਸੀ ਜਿਹੜੇ ਲੋਕ ਅੱਜ ਜੇਲ੍ਹਾਂ ਦੇ ਵਿੱਚ ਨੇ। ਇਸੇ ਕਰਕੇ ਜੇਕਰ ਪੰਜਾਬ ਦੇ ਵਿੱਚ ਐਕਸਾਈਜ਼ ਪਾਲਿਸੀ ਦੀ ਜਾਂਚ ਹੋ ਜਾਵੇ ਤਾਂ ਵੱਡਾ ਘੁਟਾਲਾ ਸਾਹਮਣੇ ਆਵੇਗਾ, ਕਿਉਂਕਿ ਕੁਝ ਲੋਕਾਂ ਨੂੰ ਫਾਇਦਾ ਦੇਣ ਦੇ ਲਈ ਇਹ ਪਾਲਿਸੀ ਬਣਾਈ ਗਈ। ਦਿੱਲੀ ਦੇ ਵਿੱਚ ਵੀ ਕਰੋੜਾਂ ਰੁਪਏ ਦਾ ਘੁਟਾਲਾ ਹੋਇਆ ਔਰ ਪੰਜਾਬ ਦੇ ਵਿੱਚ ਵੀ ਕਰੋੜਾਂ ਰੁਪਏ ਘੁਟਾਲਾ ਹੋਣ ਦਾ ਜ਼ਿਕਰ ਕੀਤਾ ਗਿਆ। ਤੇ ਇਸੇ ਤਰੀਕੇ ਮਾਈਨਿੰਗ ਪਾਲਿਸੀ ਨੂੰ ਲੈ ਕੇ ਵੀ ਵੱਡੇ ਸਵਾਲ ਖੜੇ ਕੀਤੇ ਗਏ ਨੇ ਕਿ ਰਕੇਸ਼ ਚੌਧਰੀ ਨੂੰ ਲੈ ਕੇ ਸਵਾਲ ਖੜੇ ਕਰਦੀ ਰਹੀ ਆਮ ਆਦਮੀ ਪਾਰਟੀ, ਤਾਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਰਕੇਸ਼ ਚੌਧਰੀ ਧੜੱਲੇ ਨਾਲ ਕੰਮ ਕਰ ਰਿਹਾ।
ਜੀ
ਤਾਂ ਦੋ ਵੱਡੇ ਮੁੱਦੇ ਜਿਨ੍ਹਾਂ ਨੂੰ ਲੈ ਕੇ ਅੱਜ ਰਾਜਪਾਲ ਨੂੰ ਮਿਲਿਆ ਗਿਆ।
ਜੀ, ਬੇਹੱਦ ਸ਼ੁਕਰੀਆ ਰਮਨ ਇਸ ਸਾਰੀ ਖਬਰ ਨੂੰ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ। ਤਾਂ ਵਾਕਈ ਜੀ ਕੀ ਕੁਝ ਸਿੱਟਾ ਨਿਕਲੇਗਾ ਇਸ ਮੀਟਿੰਗ ਦਾ, ਕਿ ਵਾਕਈ ਜੀ ਰਾਜਪਾਲ ਇਸ ਗੱਲ ਦਾ ਨੋਟਿਸ ਲੈਣਗੇ ਜਿਹੜੇ ਮੁੱਦੇ ਚੁੱਕੇ ਗਏ ਨੇ, ਆਉਣ ਵਾਲਾ ਸਮਾਂ ਦੱਸੇਗਾ। ਪਰ ਵਿਰੋਧੀ ਧਿਰਾਂ ਸਰਕਾਰ ਨੂੰ ਲੈ ਕੇ ਇਕਜੁੱਟ ਹੁੰਦੀਆਂ ਜ਼ਰੂਰ ਵਿਖਾਈ ਦੇ ਰਹੀਆਂ ਨੇ। ਸਰਕਾਰ ਦੇ ਉੱਪਰ ਵੱਖ-ਵੱਖ ਢੰਗ ਦੇ ਨਾਲ ਹਮਲਾਵਰ ਹੋ ਰਹੀਆਂ ਨੇ ਵਿਰੋਧੀ ਧਿਰਾਂ।